ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੀ ਲੈਵਲ ਪੇਸ਼ੈਂਟ ਹੈ ਜੀ ਇਹ, ਜਿਹੜੇ ਕਿ ਆਪਣੇ ਬਲੌਕਸ ਦੇ ਨਾਲ, ਪੈਗ ਐਂਡ ਸੋਕੇਟ ਬਲੌਕ ਕਹਿੰਦੇ ਨੇ ਇਹਨੂੰ, ਇਹਦੇ ਨਾਲ ਇਹ ਐਕਸਰਸਾਈਜ਼ ਕਰ ਰਹੇ ਨੇ। ਤੇ ਡਾਰਟ ਵਾਲੀ ਗੇਮਸ ਵੀ ਸਾਡੇ ਕੋਲ ਹੈ ਕਿ ਵੀਲਚੇਅਰ ਵਾਲੇ ਪੇਸ਼ੈਂਟ ਹੈ ਜਿਹੜੇ ਆਪਣਾ ਏਮ ਉਹ ਸਹੀ ਕਰਨ ਤੇ ਮੈਂਟਲ ਹੈਲਥ ਦੇ ਉੱਪਰ ਫੋਕਸ ਦੇਣ, ਤਾਂ ਕਿ ਉਹਨਾਂ ਦੀ ਮੈਂਟਲ ਹੈਲਥ ਇੱਕਦਮ ਐਕਟਿਵ ਔਰ ਸਹੀ ਰਹੇ। ਸੁਚੱਜੇ ਢੰਗ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਰੀਏ ਕਿ ਪੇਸ਼ੈਂਟ ਜਿਹੜਾ ਹੈ ਉਹ ਡਿਪਰੈਸ਼ਨ ਦਾ ਸ਼ਿਕਾਰ ਨਾ ਹੋਵੇ, ਇਕੱਲਾਪਨ ਨਾ ਫੀਲ ਕਰੇ, ਇੱਕ ਫੈਮਿਲੀ ਦੇ ਵਾਂਗੂ ਸਾਡੇ ਕੋਲ ਰਵੇ। ਜਿੱਥੇ ਕਿ ਫਿਜ਼ੀਕਲ ਹੈਲਥ ਦਾ ਅਸੀਂ ਧਿਆਨ ਰੱਖਦੇ ਹਾਂ, ਉੱਥੇ ਹੀ ਮੈਂਟਲ ਹੈਲਥ ਦਾ ਧਿਆਨ ਰੱਖਣ ਲਈ ਉਹਨਾਂ ਨੂੰ ਵੇਰੀਅਸ ਐਕਟੀਵਿਟੀਜ਼ ਕਰਵਾਈ ਜਾਂਦੀ ਹੈ। ਜਿਵੇਂ ਵੀਲ ਚੇਅਰ ਦੇ ਵਿੱਚ ਰੇਸ ਦੇ ਵਿੱਚ ਪਾਰਟਿਸਿਪੇਟ ਹੋ ਗਿਆ, ਵੀਲ ਚੇਅਰ ਦੀ ਰੇਸ ਹੋ ਗਈ, ਹੋਰ ਗੇਮਸ ਹੋ ਗਈਆਂ। ਤੁਸੀਂ ਅੱਜ ਦੇਖੋਗੇ ਕਿ ਸਾਡੇ ਕੋਲ ਕਾਫੀ ਸਾਰੀ ਐਸੀ ਗੇਮਸ ਨੇ ਜੋ ਅਸੀਂ ਵੀਲਚੇਅਰ ਪੇਸ਼ੈਂਟਸ ਦੇ ਨਾਲ ਮਿਲ ਕੇ ਖੇਡਦੇ ਵੀ ਹਾਂ ਤੇ ਉਹਨਾਂ ਨੂੰ ਖਿਡਾਉਂਦੇ ਵੀ ਹਾਂ। ਗੁਜ਼ਾਰਿਸ਼ ਕਰਦੇ ਹਾਂ, ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਕਿ ਜੋ ਇਹ ਵੀਡੀਓ ਹੈ ਸਾਡੀ, ਇਹ ਲੋੜਵੰਦ ਸੱਜਣ ਤੇ ਦਾਨੀ ਸੱਜਣਾਂ ਕੋਲ ਜ਼ਰੂਰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, SHSG care centre Madanheri, Mohali ਜ਼ਿਲ੍ਹੇ ਦੇ ਵਿੱਚ ਖੜੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਕਾਫੀ ਸਾਰੇ ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟਸ ਨੇ, ਬੜੇ ਹੀ ਵੱਡੇ ਵੱਡੇ ਬੈੱਡ ਸੋਰ, ਬੜੇ ਭਿਆਨਕ ਬੈੱਡ ਸੋਰ, ਜਿਹੜੇ ਕਿ ਗ੍ਰੇਡ 4 ਮਲਟੀਪਲ ਬੈੱਡ ਸੋਰ ਹੋ ਜਾਂਦੇ ਨੇ। ਬੈੱਡ ਸੋਰ ਦੀ ਰਿਕਵਰੀ ਤੇ ਉਸ ਤੋਂ ਬਾਅਦ ਉਹਨਾਂ ਦਾ ਫਿਜ਼ੀਓਥੈਰੇਪੀ ਦਾ ਟ੍ਰੀਟਮੈਂਟ, ਇਹ ਸਾਰਾ ਹੀ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਇੱਥੇ ਫ੍ਰੀ ਆਫ ਕੋਸਟ ਚੱਲ ਰਿਹਾ ਜੀ। ਬੈੱਡ ਸੋਰ ਠੀਕ ਹੋਣ ਤੋਂ ਬਾਅਦ ਜਿਹੜੇ ਪੇਸ਼ੈਂਟ ਰੀਹੈਬਿਲਿਟੇਸ਼ਨ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦਾ ਫਿਜ਼ੀਓਥੈਰੇਪੀ ਟ੍ਰੀਟਮੈਂਟ, ਯਾਨੀ ਕਿ ਉਹਨਾਂ ਦਾ ਫਿਜ਼ੀਕਲ ਹੈਲਥ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਜਿੱਥੇ ਕਿ ਫਿਜ਼ੀਕਲ ਹੈਲਥ ਦਾ ਅਸੀਂ ਧਿਆਨ ਰੱਖਦੇ ਹਾਂ, ਉੱਥੇ ਹੀ ਮੈਂਟਲ ਹੈਲਥ ਦਾ ਧਿਆਨ ਰੱਖਣ ਲਈ ਉਹਨਾਂ ਨੂੰ ਵੇਰੀਅਸ ਐਕਟੀਵਿਟੀਜ਼ ਕਰਵਾਈ ਜਾਂਦੀ ਹੈ। ਜਿਵੇਂ ਵੀਲ ਚੇਅਰ ਦੇ ਵਿੱਚ ਰੇਸ ਦੇ ਵਿੱਚ ਪਾਰਟਿਸਿਪੇਟ ਹੋ ਗਿਆ, ਵੀਲ ਚੇਅਰ ਦੀ ਰੇਸ ਹੋ ਗਈ, ਹੋਰ ਗੇਮਸ ਹੋ ਗਈਆਂ। ਤੁਸੀਂ ਅੱਜ ਦੇਖੋਗੇ ਕਿ ਸਾਡੇ ਕੋਲ ਕਾਫੀ ਸਾਰੀ ਐਸੀ ਗੇਮਸ ਨੇ ਜੋ ਅਸੀਂ ਵੀਲਚੇਅਰ ਪੇਸ਼ੈਂਟਸ ਦੇ ਨਾਲ ਮਿਲ ਕੇ ਖੇਡਦੇ ਵੀ ਹਾਂ ਤੇ ਉਹਨਾਂ ਨੂੰ ਖਿਡਾਉਂਦੇ ਵੀ ਹਾਂ, ਤਾਂ ਕਿ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਹੈ ਉਹ ਵੀ ਸਹੀ ਰਵੇ। ਕਿਉਂਕਿ ਤੁਸੀਂ ਸੰਗਤ ਜੀ ਇਹ ਅੰਦਾਜ਼ਾ ਲਗਾਓ ਕਿ ਕਿਸੇ ਦਾ ਇੱਕਦਮ ਐਕਸੀਡੈਂਟ ਹੋ ਗਿਆ ਤੇ ਉਹਦਾ ਇੱਕਦਮ ਨੀਚੇ ਵਾਲਾ ਸਰੀਰ ਖੜ ਗਿਆ, ਕਿ ਉਹਦੇ ਦਿਮਾਗ ਦੇ ਉੱਪਰ ਕਿੰਨਾ ਅਸਰ ਹੋਏਗਾ ਕਿ ਹਾਏ, ਮੈਂ ਚੱਲ ਨਹੀਂ ਸਕਦਾ, ਇਸ ਤੋਂ ਬਾਅਦ ਮੇਰਾ ਕੀ ਬਣੇਗਾ। ਆਰਥਿਕ ਤੌਰ ਤੇ ਵੀ ਉਹ ਕਮਜ਼ੋਰ ਹੋ ਜਾਂਦਾ ਹੈ, ਮਾਨਸਿਕ ਤੌਰ ਤੇ ਵੀ ਕਮਜ਼ੋਰ ਹੋ ਜਾਂਦਾ ਹੈ, ਸਰੀਰਕ ਪੱਖੋਂ ਵੀ ਕਮਜ਼ੋਰ ਹੋਣਾ ਹੀ ਹੋਣਾ ਹੈ। ਤੇ ਉਹਦਾ ਸਰੀਰਕ ਪੱਖੋਂ ਤਾਂ ਉਹਨੂੰ ਫਿਜ਼ੀਓਥੈਰੇਪੀ ਦੇ ਨਾਲ ਅਸੀਂ ਠੀਕ ਕਰਦੇ ਹੀ ਹਾਂ, ਜਦ ਕਿ ਉਹਦਾ ਮਾਨਸਿਕ ਤੌਰ ਤੇ ਮੈਂਟਲ ਹੈਲਥ ਦੀ ਦੇਖ ਰੇਖ ਅਸੀਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਰੀਏ ਕਿ ਪੇਸ਼ੈਂਟ ਜਿਹੜਾ ਹੈ ਉਹ ਡਿਪਰੈਸ਼ਨ ਦਾ ਸ਼ਿਕਾਰ ਨਾ ਹੋਵੇ, ਇਕੱਲਾਪਨ ਨਾ ਫੀਲ ਕਰੇ, ਇੱਕ ਫੈਮਿਲੀ ਦੇ ਵਾਂਗੂ ਸਾਡੇ ਕੋਲ ਰਵੇ। ਤੁਸੀਂ ਆ ਦੇਖ ਸਕਦੇ ਹੋ ਕਿ ਸਾਡੇ ਕੋਲ ਵੇਰੀਅਸ ਗੇਮਸ, ਵੇਰੀਅਸ ਐਕਟੀਵਿਟੀਜ਼ ਨੇ ਜੋ ਵੀਲਚੇਅਰ ਪੇਸ਼ੈਂਟ ਖੇਡ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੀ ਲੈਵਲ ਪੇਸ਼ੈਂਟ ਹੈ ਜੀ ਇਹ, ਜਿਹੜੇ ਕਿ ਆਪਣੇ ਬਲੌਕਸ ਦੇ ਨਾਲ, ਪੈਗ ਐਂਡ ਸੋਕੇਟ ਬਲੌਕ ਕਹਿੰਦੇ ਨੇ ਇਹਨੂੰ, ਇਹਦੇ ਨਾਲ ਇਹ ਐਕਸਰਸਾਈਜ਼ ਕਰ ਰਹੇ ਨੇ। ਤੇ ਡਾਰਟ ਵਾਲੀ ਗੇਮਸ ਵੀ ਸਾਡੇ ਕੋਲ ਹੈ ਕਿ ਵੀਲਚੇਅਰ ਵਾਲੇ ਪੇਸ਼ੈਂਟ ਹੈ ਜਿਹੜੇ ਆਪਣਾ ਏਮ ਉਹ ਸਹੀ ਕਰਨ ਤੇ ਮੈਂਟਲ ਹੈਲਥ ਦੇ ਉੱਪਰ ਫੋਕਸ ਦੇਣ, ਤਾਂ ਕਿ ਉਹਨਾਂ ਦੀ ਮੈਂਟਲ ਹੈਲਥ ਇੱਕਦਮ ਐਕਟਿਵ ਔਰ ਸਹੀ ਰਵੇ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਜਿਹੜੇ ਐਕਟਿਵ ਪੇਸ਼ੈਂਟ ਨੇ, ਅੰਕਲ ਜੀ ਔਰ ਬਲਦੇਵ ਵੀਰ ਜੀ ਨੇ, ਜਿਹੜੇ ਕਿ ਟੇਬਲ ਟੈਨਿਸ ਖੇਡ ਰਹੇ ਨੇ। ਇਹ ਪਹਿਲੇ ਬਲਦੇਵ ਵੀਰ ਜੀ ਨੇ ਜੋ ਉਹ ਬਹੁਤ ਜ਼ਿਆਦਾ ਮੈਂਟਲ ਇਲਨੈਸ ਦਾ ਸ਼ਿਕਾਰ ਸੀਗੇ ਤੇ ਕਾਫੀ ਜ਼ਿਆਦਾ ਮੈਂਟਲੀ ਵੀਕ ਸੀ, ਪਰ ਹੁਣ ਜਦੋਂ ਦੇ ਸਾਡੇ ਕੋਲ ਆਏ ਨੇ, ਸਾਡੇ ਨਾਲ ਜੁੜੇ ਨੇ, ਇੱਕ ਫੈਮਿਲੀ ਦੇ ਵਾਂਗੂ ਰਹਿੰਦੇ ਨੇ ਤੇ ਇੱਥੇ ਫਿਜ਼ੀਕਲ ਹੈਲਥ ਠੀਕ ਕਰਨ ਦੇ ਨਾਲ ਨਾਲ ਇਹ ਆਪਣੀ ਮੈਂਟਲ ਹੈਲਥ ਵੀ ਠੀਕ ਕਰ ਰਹੇ ਨੇ। ਆਜੋ ਤੁਹਾਨੂੰ ਇੱਕ ਅੱਗੇ ਦਿਖਾਉਂਦੇ ਹਾਂ ਕਿ ਜਿਵੇਂ ਇਹ ਸਾਰੇ ਗਰੁੱਪ ਮਿਲ ਕੇ, ਲੇਡੀਜ਼ ਦਾ ਗਰੁੱਪ ਮਿਲ ਕੇ ਇਹ ਕੈਰਮ ਬੋਰਡ ਖੇਡ ਰਹੇ ਨੇ। ਸਾਰੇ ਸਪਾਈਨਲ ਕੋਰਡ ਦੇ ਪੇਸ਼ੈਂਟਸ ਨੇ ਤੇ ਕੁਝ ਅਟੈਂਡੈਂਟ ਵੀ ਮਿਲ ਕੇ, ਤਾਂ ਕਿ ਕਿਸੇ ਨੂੰ ਵੀ ਕੋਈ ਇਕੱਲਾਪਨ ਮਹਿਸੂਸ ਨਾ ਹੋਵੇ, ਇੱਕ ਫੈਮਿਲੀ ਦੇ ਵਾਂਗੂ ਰਹਿਣ। ਇਹ ਸਾਰੇ ਕੈਰਮ ਬੋਰਡ ਖੇਡ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਮਾਤਾ ਜੀ ਨੇ, ਮਾਤਾ ਜੀ ਹੁਣੇ ਹੀ ਸਵਸਥ ਹੋਏ ਨੇ ਆਪਣੇ ਬੈੱਡ ਸੋਰ ਦੇ ਵਿੱਚੋਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ ਜੀ ਤੁਸੀਂ? ਤੁਸੀਂ ਬੈੱਡ ਸੋਰ ਰਿਕਵਰੀ ਤੁਹਾਡੀ ਹੁਣੇ ਹੀ ਹੁਣੇ ਰੀਸੈਂਟ ਹੋਈ ਹੈ ਜੀ, ਕੁਝ ਦਿਨਾਂ ਦੇ ਹੋਏ ਆ ਤੁਹਾਨੂੰ ਹਨਾ ਰੀਹੈਬਿਲਿਟੇਸ਼ਨ ਚੱਲਦੇ ਨੂੰ, ਤੇ ਅੱਜ ਮੈਂਟਲ ਹੈਲਥ ਦੇ ਉੱਪਰ ਵੀ ਅਸੀਂ ਫੋਕਸ ਕਰ ਰਹੇ ਹਾਂ ਹਨਾ ਜੀ, ਤਾਂ ਕਿ ਤੁਸੀਂ ਸਾਰੇ ਖੁਸ਼ ਰਹੋ, ਕੋਈ ਜ਼ਿਆਦਾ ਆਪਣਾ ਸੋਚੇ ਨਾ ਜੀ ਹਨਾ, ਕਿਉਂਕਿ ਟੈਨਸ਼ਨ ਹੋ ਜਾਂਦੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ ਜੀ ਹਨਾ ਜੀ। ਤੇ ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਜੀ ਗੇਮਸ ਖੇਡ ਕੇ ਜੀ?
ਅੱਛਾ ਲੱਗ ਰਿਹਾ ਹੈ। ਕਦੇ ਸੋਚਿਆ ਵੀ ਨਹੀਂ ਸੀ ਕਿ ਇਸ ਕੰਡੀਸ਼ਨ ਤੋਂ ਬਾਹਰ ਆਵਾਂਗੇ।
ਹਾਂਜੀ।
ਅੱਜ ਤਾਂ ਸਾਨੂੰ ਵੀ ਅੱਛੀ ਫੀਲਿੰਗ ਹੋਈ।
ਜੀ।
ਬਹੁਤ ਹੀ ਅੱਛਾ ਲੱਗ ਰਿਹਾ।
ਤੁਹਾਡੇ ਟਾਈਮ ਤਾਂ ਬਚਪਨ ਦੇ ਵਿੱਚ ਕੁਝ ਹੋਰ ਗੇਮ ਸੀ, ਹੁਣ ਇਸ ਟਾਈਮ ਦੇ ਵਿੱਚ ਚੇਂਜ ਹੋ ਗਈ ਹੈ ਨਾ ਜੀ। ਤਾਂ ਫਿਰ ਵੀ ਮਨੋਰੰਜਨ ਦਾ ਸਾਧਨ ਤੇ ਉਹੀ ਰਹਿੰਦਾ ਹੈ ਨਾ ਜੀ। ਤੁਸੀਂ ਇੰਜੋਏ, ਚਾਹੇ ਉਹ ਵੱਡੀ ਗੇਮ ਹੋਵੇ ਚਾਹੇ ਛੋਟੀ ਗੇਮ ਹੋਵੇ, ਇੰਜੋਏ ਤਾਂ ਤੁਸੀਂ ਕਰ ਪਾਉਂਦੇ ਹੋ ਹੈ ਨਾ ਜੀ। ਹਾਂ, ਬਸ ਇਹੀ ਚਾਹੀਦਾ ਕਿ ਸਾਰੇ ਪੇਸ਼ੈਂਟ ਸਾਡੇ ਖੁਸ਼ ਰਹਿਣ, ਇੰਜੋਏ ਕਰਨ, ਤਾਂ ਕਿ ਉਹਨਾਂ ਨੂੰ ਕੋਈ ਡਿਪਰੈਸ਼ਨ ਦਾ ਸ਼ਿਕਾਰ ਜਾਂ ਫਿਰ ਉਹ ਕੋਈ ਹੋਰ ਬਿਮਾਰੀ ਤੋਂ ਬਚ ਜਾਣਗੇ। ਸੋ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਟੇਬਲ ਟੈਨਿਸ ਦੀ ਗੇਮ ਖੇਡ ਰਹੇ ਨੇ। ਸੋ ਤੁਹਾਨੂੰ ਇੱਕੇ ਇੱਕ ਅਸੀਂ ਬਾਰ-ਬਾਰ ਗੁਜ਼ਾਰਿਸ਼ ਕਰਦੇ ਹਾਂ, ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਕਿ ਜੋ ਇਹ ਵੀਡੀਓ ਹੈ ਸਾਡੀ, ਇਹ ਲੋੜਵੰਦ ਸੱਜਣ ਤੇ ਦਾਨੀ ਸੱਜਣਾ ਕੋਲ ਜ਼ਰੂਰ ਪਹੁੰਚੇ, ਕਿਉਂਕਿ ਬਹੁਤ ਸਾਰੇ ਐਸੇ ਪੇਸ਼ੈਂਟ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਬੰਦ ਰਹਿ ਜਾਂਦੇ ਨੇ ਤੇ ਉਹਨਾਂ ਨੂੰ ਟਾਈਮ ਤੇ ਨਾ ਇਲਾਜ ਮਿਲਦਾ ਹੈ, ਨਾ ਹੀ ਕੋਈ ਦਵਾਈ ਮਿਲਦੀ ਹੈ, ਨਾ ਹੀ ਕੋਈ ਉਹਨਾਂ ਦਾ ਕੋਈ ਫਿਜ਼ੀਓਥੈਰੇਪੀ ਟ੍ਰੀਟਮੈਂਟ ਹੁੰਦਾ ਹੈ। ਸੋ ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਇਹ ਲੋੜਵੰਦ ਸੱਜਣ ਤੇ ਦਾਨੀ ਸੱਜਣਾ ਕੋਲ ਪਹੁੰਚ ਸਕੇ। ਸੰਗਤ ਜੀ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਸੈਂਟਰ ਚੱਲ ਰਿਹਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।